ਮਾਰੂ ਮਹੱਲਾ ਤੀਜਾ। ਹਰ ਜੀਉ ਸੇਵਹੁ ਅਗਮ ਅਪਾਰਾ। ਸੇਵਿਹੁ।
ਸੇਵਿਆਹੋ ਨਹੀਂ, ਐੜਾ ਨਹੀਂ ਹੈ ਵਿੱਚ, ਸੇਵਿਹੋ ਇਸ ਤਰ੍ਹਾਂ ਉਚਾਰਨ ਕਰਨਾ ਹੈ। ਹਰ ਜੀਉ ਸੇਵਿਹੋ ਅਗਮ ਅਪਾਰਾ।
ਹਰ ਜੀਉ ਸੇਵਹੁ
ਨਹੀਂ, ਸੇਵਿਹੋ, ਸੇਵਿਹੋ ਵਿਹੋ।
ਹਰ ਜੀਉ ਸੇਵਿਹੁ ਅਗਮ ਅਪਾਰਾ, ਤਿਸ ਦਾ ਅੰਤ ਨ ਪਾਈਐ ਪਾਰਾ ਵਾਰਾ।
ਹਾਂ, ਤਿਸ ਦਾ ਅੰਤ ਨਾ ਪਾਈਐ, ਇੱਥੇ ਵਿਸਰਾਮ, ਪਾਰਾਵਾਰਾ।
ਗੁਰ ਪ੍ਰਸਾਦ ਰਵਿਆ ਘਟ ਅੰਤਰ, ਤਿਤ ਘਟ ਮਤ ਅਗਾਹਾ ਹੇ। ਸਭ ਮਹਿ ਵਰਤੈ ਏਕੋ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਦੇਦਾ ਰਿਜਕ ਸੰਬਾਹਾ ਹੇ।
ਸਭਨਾ ਪ੍ਰਤਪਾਲ, ਪ੍ਰਾਤ ਪਰਤਪਾਲ ਨਹੀਂ ਕਹਿਣਾ, ਸਭਨਾ ਪ੍ਰਤਪਾਲ ਕਦੇ ਜਗ ਜੀਵਨ ਦੇਦਾ ਦੇਦਾ ਰਿਜਕ ਸੰਬਾਹਾ ਹੇ।
ਪੂਰੈ ਸਤਿਗੁਰ ਬੂਝ ਬੁਝਾਇਆ।
ਪੂਰਾ ਸਤਗੁਰ ਬੂਝ ਬੁਝਾਇਆ।
ਹੁਕਮੇ ਹੀ ਸਭ ਜਗਤ ਉਪਾਇਆ। ਹੁਕਮ ਮੰਨੇ ਸੋਈ ਸੁਖ ਪਾਏ, ਹੁਕਮ ਸਿਰ ਸਾਹਾ ਪਾਤ ਸਾਹਾ ਹੇ।
ਹੁਕਮ ਸਿਰ ਸਾਹਾ ਪਾਤ ਸਾਹਾ ਹੇ।
ਸੱਚਾ ਸਤਿਗੁਰ ਸ਼ਬਦ ਸ਼ਬਦ ਅਪਾਰਾ, ਤਿਸ ਦੈ ਸ਼ਬਦ ਨਿਸਤਰੈ ਸੰਸਾਰਾ। ਆਪੇ ਕਰਤਾ ਕਰ ਕਰ ਵੇਖੈ, ਦੇਦਾ ਸਾਸ ਗਰਾਹਾ ਹੇ। ਕੋਟ ਮੱਧੇ ਕਿਸਹਿ ਬੁਝਾਏ, ਗੁਰ ਕੈ ਸ਼ਬਦ ਰਤੇ।
ਕੋਟ ਮੱਦੇ ਕਿਸਹਿ ਬੁਝਾਏ।
ਗੁਰ ਕੈ ਸ਼ਬਦ ਰਤੇ ਰੰਗ ਲਾਏ। ਹਰ ਸਾਲਾਹ ਸਦਾ ਸੁਖ ਦਾਤਾ, ਹਰ ਬਖਸ਼ੇ ਭਗਤ ਸਲਾਹਾ ਹੇ। ਸਤਿਗੁਰ ਸੇਵਹਿ ਸੇ ਜਨ ਸਾਚੇ, ਜੋ ਮਰ ਜੰਮਹਿ ਕਾਚਨ ਕਾਚੇ। ਅਗਮ ਅਗੋਚਰ ਵੇ ਪ੍ਰਵਾਹਾ, ਭਗਤ ਵਛਲ ਅਥਾਹਾ ਹੇ।
ਭਗਤ ਵਛਲ, ਵਛਲ ਪੋਲਾ ਬੋਲਣਾ, ਭਗਤ ਵਛਲ ਅਥਾਹਾ ਹੇ।
ਸਤਿਗੁਰ ਪੂਰਾ ਸਾਚ ਦਰੜਾਏ, ਸੱਚੈ ਸੱਚੈ ਸ਼ਬਦ ਸਦਾ ਗੁਣ ਗਾਏ। ਗੁਣ ਦਾਤਾ ਵਰਤੈ ਸਭ ਅੰਤਰ, ਸਿਰ ਸਿਰ ਲਿਖਦਾ ਸਾਹਾ ਹੇ। ਸਦਾ ਹਦੂਰ ਗੁਰਮੁਖ ਜਾਪੈ, ਸਬਦੇ ਸੇਵੈ ਸੋ ਜਨ ਤਰਾਪੈ।
ਧਰਾਪੈ ਨਹੀਂ ਬੋਲਣਾ, ਧਰਾਪੈ।
ਤਰਾਪੈ।
ਅਨਦਿਨ ਸੇਵਹਿ ਸੱਚੀ ਬਾਣੀ, ਸ਼ਬਦ ਸੱਚੈ ਓ ਮਾਹਾ ਹੇ। ਅਗਿਆਨੀ ਅੰਧਾ ਬਹੁ ਕਰਮ ਦ੍ਰਿੜਾਏ, ਮਨ ਹਠ ਕਰਮ ਫਿਰ ਜੋਨੀ ਪਾਏ। ਵਿਖਿਆ ਕਾਰਣ ਲੱਭ ਲੋਭ ਕਮਾਵਹਿ, ਦੁਰਮਤ ਕਾ ਨੋ ਰਾਹਾ ਹੇ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵਿਖਿਆ ਕਾਰਨ ਇੱਥੇ ਠਮਕ, ਲੱਭ ਲੋਭ ਕਮਾਵਹਿ ਇੱਥੇ ਵਿਸਰਾਮ ਹੈ। ਦੁਰਮਤ ਕਾ ਇੱਥੇ ਠਮਕ, ਦੋ ਰਾਹਾ ਹੇ, ਇਹ ਇਕੱਠਾ ਨਹੀਂ ਪਾਠ ਕਰਨਾ, ਦੁਰਾਹਾ ਨਹੀਂ ਕਹਿਣਾ, ਲਿਖਿਆ ਦੁਰਾਹਾ ਹੈ, ਸੰਪਰਦਾ ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਦੋ ਰਾਹਾ ਹੇ।
ਪੂਰਾ ਸਤਿਗੁਰ ਭਗਤ ਦ੍ਰਿੜਾਏ, ਗੁਰ ਕੈ ਸ਼ਬਦ ਹਰ ਨਾਮ ਚਿਤ ਲਾਏ। ਮਨ ਤਨ ਹਰ ਰਵਿਆ ਘਟ ਅੰਤਰ, ਮਨ ਭੀਨੈ ਭਗਤ ਸਲਾਹਾ ਹੇ। ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ।
ਅਸਰ ਨਹੀਂ ਕਹਿਣਾ, ਅਸੁਰ
ਅਸਰ
ਸੁਰ।
ਅਸੁਰ ਅਸੁਰ ਸੰਘਾਰਨ।
ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ।
ਹਾਂ, ਅਸੁਰ ਦਾ ਹੁੰਦਾ ਜਿਹੜੇ ਵਿਸ਼ੇ ਵਿਕਾਰ ਰੂਪੀ ਦੈਂਤ ਹਨ, ਉਹਨਾਂ ਨੂੰ ਸੰਘਾਰਨ ਕੀ ਨਾਸ ਕਰਨ ਵਾਲੇ ਹਨ ਵਾਹਿਗੁਰੂ ਜਿਹੜੇ ਸੱਚੇ ਹਨ।
ਗੁਰ ਕੈ ਸ਼ਬਦ ਭਗਤ ਨਿਸਤਾਰਣ। ਮੇਰਾ ਪ੍ਰਭ ਸਾਚਾ ਸਦ ਹੀ ਸਾਚਾ, ਸਿਰ ਸਾਹਾ ਪਾਤ ਸਾਹਾ ਹੇ। ਸੇ ਭਗਤ ਸੱਚੇ ਤੇਰਾ ਮਨ ਭਾਏ, ਦਰ ਕੀਰਤਨ ਕਰਹਿ ਗੁਰ ਸ਼ਬਦ ਸੁਣਾਏ ਸੁਹਾਏ। ਸਾਚੀ ਬਾਣੀ ਅਨਦਿਨ ਗਾਵਹਿ, ਨਿਰਧਨ ਕਾ ਨਾਮ ਵੇ ਸਾਹਾ ਹੇ। ਜਿਨ ਆਪੇ ਮੇਲ ਵਿਛੋੜਹਿ ਨਾਹੀ, ਗੁਰ ਕੈ ਸ਼ਬਦ ਸਦਾ ਸਾਲਾਹੀ। ਸਭਨਾ ਸਿਰ ਤੂੰ ਏਕੋ ਸਾਹਿਬ, ਸਬਦੇ ਨਾਮ ਸਲਾਹਾ ਹੇ। ਬਿਨ ਸਬਦੈ ਤੁਧ ਨੂੰ ਕੋਈ ਨਾ ਜਾਣੀ, ਤੁਧ ਆਪੇ ਕਥੀ ਅਕਥ ਕਹਾਣੀ।
ਬਿਨ ਸਬਦੈ ਇੱਥੇ ਵਿਸਰਾਮ ਹੈ। ਤੁਧ ਨੂੰ ਕੋਈ ਨਾ ਜਾਣੀ, ਤੁਧ ਆਪੇ ਕਥੀ ਅਕਥ ਕਹਾਣੀ।
ਆਪੇ ਸ਼ਬਦ ਸਦਾ ਗੁਰ ਦਾਤਾ, ਹਰ ਨਾਮ ਜਪ ਸੰਬਾਹਾ ਹੇ। ਤੂੰ ਆਪੇ ਕਰਤਾ ਸਿਰਜਣਹਾਰਾ, ਤੇਰਾ ਲਿਖਿਆ ਕੋਇ ਨ ਮੇਟਣ ਹਾਰਾ। ਗੁਰਮੁਖ ਨਾਮ ਦੇਵਹਿ ਤੂੰ ਆਪੇ,
ਹਾਂ, ਗੁਰਮੁਖ ਇੱਥੇ ਯਮਕ ਲਾ ਦੇਣੀ ਹੈ। ਨਾਮ ਦੇਵ ਹੈ ਤੂੰ ਆਪੇ, ਇੱਥੇ ਵਿਸਰਾਮ ਹੈ।
ਸਹਸਾ ਗਣਤ ਨ ਤਾਹਾ ਹੇ। ਭਗਤ ਸੱਚੇ ਤੇਰਾ ਦਰਬਾਰੇ, ਸਭ ਦੇ ਸੇਵਨ ਭਾਇ ਪਿਆਰੇ। ਨਾਨਕ ਨਾਮ ਰਤੇ ਬੈਰਾਗੀ, ਨਾਮੇ ਕਾਰਜ ਸੋਹਾ ਹੇ।
ਮਾਰੂ ਮਹੱਲਾ ਤੀਜਾ। ਮੇਰਾ ਪ੍ਰਭ ਸਾਚੈ ਇਕ ਖੇਲ ਰਚਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ।
ਹਾਂਜੀ, ਕੋਇ ਨਾ ਇੱਥੇ ਵਿਸਰਾਮ ਲਾਉਣਾ। ਕਿਸ ਹੀ ਜਿਹਾ ਉਪਾਇਆ।
ਆਪੇ ਫਰਕ ਕਰੇ ਵੇਖ ਵਿਗਸੈ, ਸਭ ਰਸ ਦੇਹੀ ਮਾਹਾ ਹੇ। ਵਾਜੇ ਪੌਣ ਤੈ ਆਪ ਵਜਾਏ, ਸਿਵ ਸਕਤੀ ਦੇਹੀ ਮਹਿ ਪਾਏ। ਗੁਰ ਪ੍ਰਸਾਦੀ ਉਲਟੀ ਹੋਵੈ, ਗਿਆਨ ਰਤਨ ਸ਼ਬਦ ਤਾਹਾ ਹੇ। ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨ ਬੀਆ। ਗੁਰ ਪ੍ਰਸਾਦੀ ਆਪ ਪਛਾਣੈ, ਕਮਲ ਬਿਗਸੈ ਬੁੱਧ ਤਾਹਾ ਹੇ। ਆਪਣੀ ਗਹਿਣ ਗਾਤ ਆਪੇ ਜਾਣੈ।
ਹਾਂ, ਗਹਿਣ ਗਤ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ, ਨੇੜ ਦਾ ਸੰਬੰਧ ਹੈ ਗਹਿਣ ਦਾ ਗਤ ਦੇ ਨਾਲ। ਆਪਣੀ ਗਹਿਣ ਗਤ ਆਪੇ ਜਾਣੈ।
ਹੋਰ ਲੋਕ ਸੁਣ ਸੁਣ ਆਖ ਵਖਾਣੈ, ਗਿਆਨੀ ਹੋਵੈ ਸੋ ਗੁਰਮੁਖ ਬੂਝੈ। ਸਾਚੀ ਸਿਫਤ ਸਲਾਹ ਹੇ। ਦੇਹੀ ਅੰਦਰ ਵਸਤ ਅਪਾਰਾ, ਆਪੇ ਕਪਟ ਖੁਲਾਵਣ ਹਾਰਾ। ਗੁਰਮੁਖ ਸਹਜੇ ਅੰਮ੍ਰਿਤ ਪੀਵੈ, ਤ੍ਰਿਸ਼ਨਾ ਅਗਨ ਬੁਝਾਹਾ ਹੇ।
ਹਾਂ, ਤ੍ਰਿਸ਼ਨਾ ਅਗਨ ਬੁਝਾਹਾ ਹੇ, ਬੁਝਾਹਾ ਪੋਲਾ ਇੱਥੇ ਬੋਲਣਾ ਹੈ।
ਸਭ ਰਸ ਦੇਹੀ ਅੰਦਰ ਪਾਏ।
ਸਭ ਰਸ ਇੱਥੇ ਵਿਸਰਾਮ ਹੈ।
ਸਭ ਰਸ ਦੇਹੀ ਅੰਦਰ ਪਾਏ, ਵਿਰਲੇ ਕੋ ਗੁਰ ਸ਼ਬਦ ਬੁਝਾਏ।
ਇੱਥੇ ਬੁੱਝਾਏ ਕਸ ਕੇ ਹੈ, ਜਿੱਥੇ ਸਮਝਣ ਦਾ ਵਾਚਕ ਹੋਵੇ ਉੱਥੇ ਕਸ ਕੇ, ਜਿੱਥੇ ਅਗਨ ਤ੍ਰਿਸ਼ਨਾ ਆ ਜਾਵੇ ਪਦ ਉੱਥੇ ਬੁਝਾਹਾ ਪੋਲਾ ਬੋਲਣਾ ਹੈ, ਬੁਝਣ ਦਾ ਵਾਚਕ।
ਅੰਦਰ ਖੋਜੇ ਸ਼ਬਦ ਸਾਲਾਹੇ, ਬਾਹਰ ਕਾਹੇ ਜਾਹਾ ਹੇ। ਵਿਨ ਚਾਖੇ ਸਾਧ ਕਿਸੈ ਨ ਆਇਆ, ਗੁਰ ਕੈ ਸ਼ਬਦ ਅੰਮ੍ਰਿਤ ਪੀ ਆਇਆ। ਅੰਮ੍ਰਿਤ ਪੀ ਅਮਰਾ ਪਾਦ ਹੋਏ, ਗੁਰ ਕੈ ਸ਼ਬਦ ਰਾਸ ਤਾਹਾ ਹੇ। ਆਪ ਪਛਾਣੈ ਸੋ ਸਭ ਗੁਣ ਜਾਣੈ, ਗੁਰ ਕੈ ਸ਼ਬਦ ਨਾਮ ਹਰ ਨਾਮ ਵਖਾਣੈ।
ਗੁਰ ਕੈ ਸ਼ਬਦ ਹਰ ਨਾਮ ਵਖਾਣੈ।
ਅਨ ਦਿਨ ਨਾਮ ਰਤਾ ਦਿਨ ਰਾਤੀ।
ਅਨ ਦਿਨ ਇੱਥੇ ਵਿਸਰਾਮ ਯਮਕ ਲਾ ਦੇਣੀ ਹੈ। ਅਨ ਦਿਨ ਨਾਮ ਰਤਾ ਦਿਨ ਰਾਤੀ।
ਅਨ ਦਿਨ ਨਾਮ ਰਤਾ ਦਿਨ ਰਾਤੀ, ਮਾਇਆ ਮੋਹ ਚੁਕਾਹਾ ਹੇ।
ਗੁਰ ਸੇਵਾ ਤੇ ਸਭ ਕਿਛ ਪਾਏ, ਹਉਮੈ ਮੇਰਾ ਆਪ ਗਵਾਏ। ਆਪੇ ਕਿਰਪਾ ਕਰੇ ਸੁਖ ਦਾਤਾ, ਗੁਰ ਕੈ ਸਬਦੇ ਸੋਹਾ ਹੇ। ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ, ਆਨ ਦਿਨ ਹਰ ਕਾ ਨਾਮ ਵਖਾਣੀ।
ਹਾਂਜੀ, ਆਨ ਦਿਨ ਤੇ ਵਿਸਰਾਮ ਹੈ। ਆਨ ਦਿਨ ਹਰ ਕਾ ਨਾਮ ਵਖਾਣੀ।
ਹਰ ਹਰ ਸੱਚਾ ਵਸੈ ਘਾਟ ਅੰਤਰ, ਸੋ ਘਾਟ ਨਿਰਮਲ ਤਾਹਾ ਹੇ। ਸੇਵਕ ਸੇਵਹਿ ਸ਼ਬਦ ਸਲਾਹ ਹੈ, ਸਦਾ ਰੰਗ ਰਾਤੇ ਹਰ ਗੁਣ ਗਾਵਹਿ। ਆਪੇ ਬਖਸ਼ੇ ਸ਼ਬਦ ਮਿਲਾਏ, ਪਰਮਲ ਵਾਸ ਮਨ ਤਾਹਾ ਹੇ।
ਹਾਂਜੀ, ਆਪੇ ਬਖਸ਼ੇ, ਇੱਥੇ ਠਮਕ, ਸ਼ਬਦ ਮਿਲਾਏ, ਇੱਥੇ ਵਿਸਰਾਮ ਹੈ। ਪਰਮਲ ਵਾਸ ਮਨ ਤਾਹਾ ਹੇ।
ਸਬਦੇ ਅਕਾਥ ਕਥੇ ਸਾਲਾਹੇ।
ਸਬਦੇ ਪਦ ਤੇ ਵਿਸਰਾਮ ਹੈ।
ਮੇਰੇ ਪ੍ਰਭ ਸਾਚੇ ਵੇ ਪਰਵਾਹੇ, ਆਪੇ ਗੁਣ ਦਾਤਾ ਸ਼ਬਦ ਮਿਲਾਏ, ਸ਼ਬਦੈ ਕਾ ਰਸ ਤਾਹਾ ਹੇ।
ਆਪੇ ਗੁਣ ਦਾਤਾ ਸ਼ਬਦ ਮਿਲਾਏ, ਸ਼ਬਦੈ ਕਾ ਰਸ ਤਾਹਾ ਹੇ।
ਮਨ ਮੁਖ ਭੂਲਾ ਠੌਰ ਨਾ ਪਾਏ, ਜੋ ਧੁਰ ਲਿਖਿਆ ਸੋ ਕਰਮ ਕਮਾਏ। ਵਿਖਿਆ ਰਾਤੇ ਵਿਖਿਆ ਖੋਜੈ, ਮਰ ਜਨਮੈ ਦੁਖ ਤਾਹਾ ਹੇ। ਆਪੇ ਆਪ ਆਪ ਸਾਲਾਹੇ, ਤੇਰੇ ਗੁਣ ਤੇਰੇ ਗੁਣ ਪ੍ਰਭ ਤੁਝ ਹੀ ਮਾਹੇ।
ਪ੍ਰਭ
ਤੂੰ ਆਪ ਸੱਚਾ ਤੇਰੀ ਬਾਣੀ ਸੱਚੀ, ਆਪੇ ਅਲਖ ਅਥਾਹਾ ਹੇ।
ਆਪੇ ਅਲਖ ਅਥਾਹਾ ਹੇ।
ਬਿਨ ਗੁਰ ਦਾਤੇ ਕੋਇ ਨ ਪਾਏ, ਲੱਖ ਕੋਟੀ ਜੇ ਕਰਮ ਕਮਾਏ। ਗੁਰ ਕਿਰਪਾ ਤੇ ਘਾਟ ਅੰਤਰ ਵਸਿਆ, ਸਬਦੇ ਸੱਚ ਸਾਲਾਹਾ ਹੇ।
ਸਬਦੇ ਸੱਚ ਸਾਲਾਹਾ ਹੇ।
ਸੇ ਜਨ ਮਿਲੇ ਧੁਰ ਆਪ ਮਿਲਾਏ, ਸੱਚੀ ਸਾਚੀ ਬਾਣੀ ਸ਼ਬਦ ਸੁਹਾਏ। ਨਾਨਕ ਜਨ ਗੁਣ ਗਾਵੈ ਨਿਤ ਸਾਚੇ।
ਨਾਨਕ ਜਨ ਗੁਣ ਗਾਵੈ ਨਿਤ ਸਾਚੇ। ਇੱਥੇ ਵਿਸਰਾਮ।
ਨਾਨਕ ਜਨ ਗੁਣ ਗਾਵੈ ਨਿਤ ਸਾਚੇ, ਗੁਣ ਗਾਵਹਿ ਗੁਣੀ ਸਮਾਹ ਹੇ।